ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਪਿਓਰ ਕਰੇਪ ਦੀ ਉਹ ਬਾਟਮ ਹੋਊਗੀ ਨਾਲ ਮੈਚਿੰਗ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟੇ ਦੇ ਨਾਲ ਬਹੁਤ ਪਿਆਰੇ ਸੂਟ ਹੈ ਜੀ। 3000 ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਤੇ ਬੜੇ ਪਿਆਰੇ ਕਲਰ ਤੇ ਬਹੁਤ ਪਿਆਰੇ ਡਾਟਸ ਦੇ ਵਿੱਚ ਤੇ ਚੈੱਕ ਦੇ ਵਿੱਚ ਸੂਟ ਹੋਣਗੇ। ਪਿਓਰ ਕਰੇਪ ਦੇ ਸੂਟ ਹੋਣਗੇ ਅੱਜ ਦੇ ਆਪਣੇ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਕਲਰ ਦੇ ਨਾਲ। ਤੇ ਪ੍ਰਾਈਸ 3000 ਹੈ ਜੀ ਅੱਜ ਦੀ ਵੀਡੀਓ ਦਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਕੀ ਪਤਾ ਹੁੰਦਾ ਲਾਸਟ ਵਾਲਾ ਸੂਟ ਆਪਾਂ ਨੂੰ ਜ਼ਿਆਦਾ ਪਸੰਦ ਆਵੇ। ਤੇ ਬਾਕੀ ਜਦੋਂ ਵੀਡੀਓ ਤੁਸੀਂ ਦੇਖਦੇ ਹੁੰਦੇ, ਪਲੀਜ਼ ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਨਵੀਂ ਤੋਂ ਨਵੇਂ ਆਪਾਂ ਸੂਟ ਲੈ ਕੇ ਆਉਂਦੇ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ। ਰੋਜ਼ ਟਰਾਈ ਕਰੀਦਾ ਵੀ ਹਰ ਇੱਕ ਤਰ੍ਹਾਂ ਦੇ ਕਸਟਮਰ ਸੈਟੀਸਫਾਈ ਹੋਣ, ਘੱਟ ਰੇਂਜ ਵਾਲੇ, ਵੱਧ ਰੇਂਜ ਵਾਲੇ, ਜਿਵੇਂ ਦੀ ਚੀਜ਼ ਤੁਹਾਨੂੰ ਚਾਹੀਦੀ ਆ, ਆਪਾਂ ਉਸ ਹਿਸਾਬ ਦਾ ਟਰਾਈ ਕਰੀਦੀ ਹੈ ਵੀ ਰੋਜ਼ ਹੀ ਤੁਹਾਨੂੰ ਨਵੇਂ ਤੋਂ ਨਵੇਂ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਤੇ ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਇਸ ਸਾਈਡ ਸਕਰੀਨ ਤੇ ਇਹੀ ਨੰਬਰ ਹੈ ਜੀ। ਬਾਕੀ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਬਹੁਤ ਵਧੀਆ ਕਮੈਂਟ ਕਰਦੇ ਹੋ ਜੀ ਤੁਸੀਂ, ਬਹੁਤ ਵਧੀਆ ਨਾ। ਜਦੋਂ ਕਹਿੰਦੇ ਹੁੰਦੇ ਵੀ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਖੁਸ਼ ਰਹੋ, ਖੁਸ਼ਹਾਲ ਰਹੋ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜੀ ਜਦੋਂ ਇੰਨੇ ਵਧੀਆ ਕਮੈਂਟ ਤੁਸੀਂ ਕਰਦੇ ਹੋ। ਵੈਸੇ ਮਨ ਨੂੰ ਬਹੁਤ ਜ਼ਿਆਦਾ ਹੌਸਲਾ ਹੋ ਜਾਂਦਾ। Thank you, ਬਹੁਤ ਬਹੁਤ thank you ਸਾਰਿਆਂ ਦਾ। ਤੇ ਬਹੁਤ ਸੋਹਣੇ ਅੱਜ ਡਾਟਸ ਦੇ ਵਿੱਚ ਹੋਣਗੇ ਪਿਓਰ ਕਰੇਪ ਦੇ ਸੂਟ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਮਜੈਂਟਾ ਕਲਰ ਦੇ ਵਿੱਚ ਸੂਟ ਹੈ ਜੀ। ਇਹ ਪਿਓਰ ਕਰੇਪ ਦੇ ਸੂਟ ਹੋਣਗੇ, ਨਾਲ ਪਲੇਨ ਬਾਟਮ ਹੈ ਜੀ ਸੇਮ ਤੇ ਸ਼ਿਫੋਨ ਦੇ ਦੁਪੱਟੇ ਦੇ ਨਾਲ ਡਾਟਸ ਦੇ ਵਿੱਚ ਅੱਜ ਦਾ ਆਪਣਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰੇ, ਬੜੇ ਟਾਈਮ ਬਾਅਦ ਇਹ ਮੈਨੂੰ ਪਿਛਲੇ ਸਾਲ ਆਏ ਸੀ ਆਪਣੇ ਜਾਰਜਟ ਦੇ ਵਿੱਚ। ਟਰਾਈ ਕਰਾਂਗੇ ਜੇ ਆਪਾਂ ਨੂੰ ਕਦੇ ਜਾਰਜਟ ਦੇ ਵਿੱਚ ਵੀ ਮਿਲੇ, ਪਰ ਆਪਾਂ ਨੂੰ ਪਿਓਰ ਕਰੇਪ ਦੇ ਵਿੱਚ ਮਿਲੇ ਇਹ ਵਾਲੇ ਸੂਟ। ਤੇ ਬਹੁਤ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਸਾਰੇ ਤਰ੍ਹਾਂ ਦੇ ਆਪਾਂ ਜਿਵੇਂ ਕੋਈ ਏਜ ਮੈਟਰ ਨਹੀਂ ਕਰਦੀ ਹੁੰਦੀ ਐਵੇਂ ਦੇ ਸੂਟਾਂ ਦੇ ਵਿੱਚ। ਜਿਨ੍ਹਾਂ ਨੂੰ ਥੋੜਾ ਜਿਹਾ ਹੈਗਾ ਵੀ ਡਾਰਕ ਕਲਰ ਹੈ ਤਾਂ ਆਪਣੇ ਕੋਲ ਲਾਈਟ ਕਲਰ ਵੀ ਹੈਗੇ ਆ। ਤੇ ਪਹਿਲਾ ਕਲਰ ਰਾਣੀ ਕਲਰ ਹੈ ਜੀ, ਪ੍ਰੋਪਰ ਜਿਹੜਾ ਮਜੰਟਾ ਕਲਰ ਹੈ, ਬਹੁਤ ਪਿਆਰੇ ਡਾਟਸ ਦੇ ਨਾਲ। ਇਹ ਸ਼ਰਟ ਆ ਗਈ ਪੂਰੀ ਆਪਣੀ ਡਾਟਸ ਦੇ ਵਿੱਚ, ਨਾਲ ਪਲੇਨ ਸੇਮ ਪਿਓਰ ਕਰੇਪ ਦੀ ਉਹ ਬਾਟਮ ਹੈ ਤੇ ਨਾਲ ਹੈਗਾ ਪਿਓਰ ਸ਼ਿਫੋਨ ਦਾ ਹੀ ਵਿੱਚ ਨਾਲ ਦੁਪੱਟਾ। ਇਹ ਦੇਖੋ, ਇਹ ਹੈਗਾ ਦੁਪੱਟਾ ਨਾਲ। ਪੂਰਾ ਸੂਟ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ। ਇਹ ਹੈਗਾ ਦੁਪੱਟਾ, ਪੱਲਿਆਂ ਤੇ ਐਵੇਂ ਡਾਟਸ ਆਣਗੇ ਦੁਪੱਟੇ ਦੇ ਵਿੱਚ, ਪ੍ਰਿੰਟ ਹੈ, ਪਿਓਰ ਕਰੇਪ ਦੀ ਪਲੇਨ ਬਾਟਮ। ਇਹ ਸ਼ਰਟ ਆ ਗਈ ਜੀ। ਇਸ ਹਿਸਾਬ ਨਾਲ ਵੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹ ਸ਼ਰਟ ਹੈ, ਇਹ ਬਾਟਮ ਹੈ ਜੀ, ਨਾਲ ਦੁਪੱਟਾ ਪਿਓਰ ਦਾ। 3000 ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਹਮੇਸ਼ਾ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ।
ਤੇ ਇਹ ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਮਜੰਟਾ ਕਲਰ ਦੇ ਵਿੱਚ। ਕੋਈ ਅੱਖਾਂ ਨੂੰ ਚੁਭਣ ਵਾਲਾ ਮਜੰਟਾ ਨਹੀਂ ਹੈਗਾ, ਬਹੁਤ ਪਿਆਰਾ ਜਿਹਾ ਮਜੰਟਾ ਕਲਰ ਹੈ, ਰਾਣੀ ਕਲਰ ਡਾਟਸ ਦੇ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਤੇ ਨੈਕਸਟ ਕਲਰ ਦਿਖਾਉਂਦੇ ਆ, ਬੜੇ ਸੋਹਣੇ ਸੋਹਣੇ ਕਲਰ ਹੋਣਗੇ। ਨੈਕਸਟ ਹੈਗਾ ਮੈਂਗੋ ਕਲਰ, ਬਹੁਤ ਸੋਹਣਾ ਮੈਂਗੋ ਕਲਰ ਹੈ, ਜਿਵੇਂ ਪ੍ਰੋਪਰ ਜਿਹੜਾ ਔਰੇਂਜ ਲਾਈਟ ਕਲਰ ਕਹਿ ਸਕਦੇ ਹਾਂ ਆਪਾਂ, ਮੈਂਗੋ ਕਲਰ, ਬਹੁਤ ਪਿਆਰਾ ਜਿਹਾ ਕਲਰ। ਇਹ ਆ ਗਈ ਇਸ ਦੀ ਸ਼ਰਟ ਡਾਟਸ ਦੇ ਵਿੱਚ, ਬੜੇ ਸੋਹਣੇ ਕਰੀਮ ਕਲਰ ਦੇ ਡਾਟਸ ਹੈ ਜੀ ਇਹਦੇ ਵਿੱਚ। ਤੇ ਇਹ ਹੈਗਾ ਇਸ ਦਾ ਦੁਪੱਟਾ ਆਪਣਾ। ਹੁਣ ਤੁਹਾਨੂੰ ਥੋੜਾ ਚੰਗੀ ਤਰ੍ਹਾਂ ਦਿਖਾਉਂਦੇ ਆ। ਇਹ ਦੇਖੋ, ਇਹ ਦੁਪੱਟਾ ਹੈ ਜੀ ਇਹਦੇ ਨਾਲ, ਬੜਾ ਸੋਹਣਾ ਕਰੀਮ ਡਾਟਸ ਤੇ ਪ੍ਰਿੰਟ ਦੇ ਨਾਲ ਇਹ ਦੁਪੱਟਾ ਆ ਗਿਆ। ਪੱਲਿਆਂ ਤੇ ਐਵੇਂ ਡਾਟਸ ਆਣਗੇ, ਵਿੱਚ ਪ੍ਰਿੰਟ ਹੈ। ਇਹ ਆ ਗਈ ਜੀ ਇਹਦੀ ਕਰੇਪ ਦੀ, ਪਿਓਰ ਕਰੇਪ ਦੀ ਨਾਲ ਪਲੇਨ ਬਾਟਮ ਤੇ ਡਾਟਸ ਵਾਲੀ ਸ਼ਰਟ, ਬਹੁਤ ਸੋਹਣਾ। ਇਹ ਹੈਗਾ ਮੈਂਗੋ ਕਲਰ ਦੇ ਵਿੱਚ ਸੂਟ। ਇੱਥੇ ਤੋਂ ਤੁਸੀਂ ਸਕਰੀਨਸ਼ਾਟ, ਨੰਬਰਿੰਗ ਵੀ ਕੀਤੀ ਹੁੰਦੀ ਹੈ, ਨੰਬਰਿੰਗ ਨਾਲ ਥੋੜਾ ਮੈਨੂੰ ਜ਼ਿਆਦਾ ਈਜ਼ੀ ਹੋ ਜਾਂਦਾ। ਸਕਰੀਨਸ਼ਾਟ ਉੱਥੇ ਤੋਂ ਲੈ ਲਿਆ ਕਰੋ ਜਿੱਥੇ ਨੰਬਰ ਮੈਂਸ਼ਨ ਕੀਤਾ ਹੁੰਦਾ ਮੈਂ ਨਾਲ। ਇਹ ਦੇਖੋ, ਮੈਂਗੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ, ਬਹੁਤ ਪਿਆਰਾ, ਬਹੁਤ ਸੋਹਣੀ ਪਲੇਨ ਪਿਓਰ ਕਰੇਪ ਦੇ ਸੂਟ ਹੈ ਜੀ। ਡਾਟਸ ਵਾਲੀ ਸ਼ਰਟ ਹੈ, ਪਲੇਨ ਕਰੇਪ ਦੀ ਉਹ ਬਾਟਮ ਹੈ, ਨਾਲ ਸ਼ਿਫੋਨ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਇਹ ਮੈਂਗੋ ਕਲਰ ਦੇ ਵਿੱਚ ਹੈ ਜੀ। ਨੈਕਸਟ ਸੂਟ ਦਿਖਾਉਂਦੇ ਹਾਂ। ਥੋੜੀ ਬੁਕਿੰਗ ਜਲਦੀ ਕਰਿਓ ਕਿਉਂਕਿ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਜੀ। ਨੈਕਸਟ ਹੈਗਾ ਲਾਈਟ ਫਰੋਜ਼ੀ ਕਲਰ, ਪੂਰਾ ਜਿਹੜਾ ਸਕਾਈ ਬਲੂ ਕਲਰ ਹੁੰਦਾ, ਬਲੂ ਫਰੋਜ਼ੀ ਕਲਰ, ਉਹ ਵਾਲਾ ਕਲਰ ਹੈ ਜੀ। ਬਹੁਤ ਪਿਆਰੇ ਸੂਟ, ਖਾਸ ਕਰਕੇ ਬਾਹਰ ਵਾਲੇ ਕਸਟਮਰਸ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਮੇਰੇ ਤੋਂ ਐਵੇਂ ਦੇ ਸੂਟ ਲਏ ਸੀ ਵੀ ਤੁਸੀਂ ਇਹ ਵਾਲੇ ਸੂਟ ਦੁਬਾਰਾ ਕਦੋਂ ਲਿਆਉਂਗੇ। ਇਹ ਦੇਖੋ, ਫਰੋਜ਼ੀ ਕਲਰ ਦੇ ਵਿੱਚ ਬੜੇ ਸੋਹਣੇ ਡਾਟਸ, ਇਹ ਸ਼ਰਟ ਆ ਗਈ ਆਪਣੀ ਤੇ ਇਹ ਦੁਪੱਟਾ ਹੈ ਜੀ ਇਹਦਾ। ਇਹ ਦੇਖੋ, ਬੜਾ ਪਿਆਰਾ ਦੁਪੱਟਾ, ਐਵੇਂ ਪੱਲਿਆਂ ਤੇ ਪ੍ਰਿੰਟ ਡਾਟਸ ਆਣਗੇ, ਵਿੱਚ ਇਹ ਦੁਪੱਟਾ ਆ ਗਿਆ। ਇਹ ਆ ਗਈ ਆਪਣੀ ਬਾਟਮ ਪਲੇਨ ਤੇ ਇਹ ਵਾਲੀ ਸ਼ਰਟ ਹੈ ਜੀ ਨਾਲ। ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਇਹ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਫਰੋਜ਼ੀ ਕਲਰ ਦਾ। ਪਿਓਰ ਕਰੇਪ ਦੇ ਸੂਟ ਹੈ ਜੀ ਆਪਣੇ, ਡਾਟਸ ਦੇ ਵਿੱਚ ਸ਼ਰਟ, ਕਰੇਪ ਦੀ ਪਲੇਨ ਬਾਟਮ ਹੈ, ਸ਼ਿਫੋਨ ਦੁਪੱਟੇ ਦੇ ਨਾਲ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਪਿਓਰ ਕਰੇਪ ਦੇ ਸੂਟ ਹੈ ਜੀ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿਉਂਕਿ ਕਾਫੀ ਮੈਸੇਜ ਆ ਜਾਂਦੇ ਵੀ ਕਿਹੜਾ ਸਟੱਫ ਹੈ ਜੀ, ਕੀ ਹੈ। ਲਾਈਨਿੰਗ ਲੱਗ ਕੇ ਸੂਟ ਬਣਨਾ ਪਿਓਰ ਕਰੇਪ ਦੇ ਸੂਟ ਦੇ ਨਾਲ। ਇਹਨਾਂ ਨੂੰ ਆਪਾਂ ਹਲਕਾ ਫੁਲਕਾ ਕੋਈ ਵਰਕ ਕਰਾ ਕੇ ਵੀ ਹਾਈਲਾਈਟਸ ਕਰਾ ਸਕਦੇ ਹਾਂ, ਉਹ ਆਪਣੀ ਬਾਅਦ ਦੀ ਚੋਇਸ ਹੈ ਪਰ ਆਪਾਂ ਕਿਵੇਂ ਸਟਿਚ ਕਰਾਉਣਾ। ਨੈਕਸਟ ਕਲਰ ਦਿਖਾਉਂਦੇ ਹਾਂ।
ਗਾਜਰੀ ਕਲਰ, ਬਹੁਤ ਸੋਹਣਾ ਗਾਜਰੀ ਕਲਰ ਹੈ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ, ਤੁਸੀਂ ਕਨਫਿਊਜ਼ ਜ਼ਰੂਰ ਹੋਵੋਗੇ ਵੀ ਕਿਹੜਾ ਕਲਰ ਲਈਏ ਅਸੀਂ। ਇਹ ਆ ਗਿਆ ਗਾਜਰੀ ਕਲਰ ਦੇ ਵਿੱਚ। ਇਹ ਆਪਣੀ ਸ਼ਰਟ ਆ ਗਈ ਫਰੰਟ ਪੂਰਾ। ਇਹ ਦੁਪੱਟਾ ਹੈ ਜੀ ਨਾਲ, ਇਹ ਦੁਪੱਟਾ ਆ ਗਿਆ ਸੂਟ ਦਾ, ਨਾਲ ਪਲੇਨ ਕਰੇਪ ਦੀ ਬਾਟਮ। ਇਹ ਦੁਪੱਟਾ, ਇਹ ਸ਼ਰਟ। ਇੱਥੇ ਤੋਂ ਤੁਸੀਂ ਵੀ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਤੇ ਕਲਰ। ਵੈਸੇ ਤਾਂ ਮੈਂ ਸਾਰਿਆਂ ਦੇ ਨਾਲ ਦੀ ਨਾਲ ਤੁਹਾਨੂੰ ਪੂਰਾ ਦੁਪੱਟਾ ਸਾਰਾ ਦਿਖਾ ਰਹੀ ਹਾਂ। ਬਹੁਤ ਸੋਹਣੇ ਕਰੀਮ ਡਾਟਸ ਦੇ ਨਾਲ। ਇਹ ਹੈਗਾ ਆਪਣਾ ਬੜਾ ਸੋਹਣਾ ਪੀਚ ਗਾਜਰੀ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ, ਮਿੱਠਾ ਜਿਹਾ ਰੰਗ ਹੈ ਵੀ। ਤੁਸੀਂ ਆਪਣੇ ਜਿਵੇਂ ਥੋੜਾ ਜਿਹਾ ਸੋਬਰ ਪਸੰਦ ਹੁੰਦਾ ਜਿਨ੍ਹਾਂ ਨੂੰ, ਜ਼ਿਆਦਾ ਉਹ ਨਹੀਂ ਹੈ, ਤਾਂ ਇਹ ਵਾਲਾ ਸੂਟ ਵੀ ਬੈਸਟ ਹੈ ਜੀ। ਨੈਕਸਟ ਸੂਟ ਦੇਖਦੇ ਹਾਂ ਮਹਿੰਦੀ ਕਲਰ ਦੇ ਵਿੱਚ, ਬਹੁਤ ਪਿਆਰਾ ਮਹਿੰਦੀ ਕਲਰ ਦੇ ਵਿੱਚ ਸੂਟ। ਪਿਓਰ ਕਰੇਪ ਦੇ ਸੂਟ ਅੱਜ ਦੇ ਆਪਣੇ, ਮੈਚਿੰਗ ਪਲੇਨ ਬਾਟਮ ਦੇ ਨਾਲ, ਪਿਓਰ ਕਰੇਪ ਦੀ ਉਹ ਬਾਟਮ ਹੈ ਜੀ ਨਾਲ ਹਰੇਕ ਸੂਟ ਦੇ। ਤੇ ਬੜਾ ਸੋਹਣਾ ਮਹਿੰਦੀ ਕਲਰ, ਇਹ ਸ਼ਰਟ ਆ ਗਈ, ਇਹ ਦੁਪੱਟਾ ਹੈ ਜੀ ਨਾਲ, ਇਹ ਦੁਪੱਟਾ ਤੇ ਨਾਲ ਪਲੇਨ ਬਾਟਮ। ਉਵੇਂ ਹੀ ਇਹ ਦੁਪੱਟਾ ਹੋ ਗਿਆ, ਇਹ ਪਲੇਨ ਬਾਟਮ ਹੈ ਨਾਲ, ਇਹ ਸ਼ਰਟ ਆ ਗਈ। ਬਹੁਤ ਸੋਹਣੀ ਲੁੱਕ ਜਦੋਂ ਸਟਿਚ ਹੋਣਾ ਕਰੇਪ ਦੀ ਤਾਂ, ਜਿਹੜਾ ਪਿਓਰ ਕਰੇਪ ਦਾ ਸੂਟ ਹੁੰਦਾ, ਇਹਦੀ ਤਾਂ ਫਿਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਬਹੁਤ ਸੋਹਣਾ ਸੂਟ, ਇਹ ਮਹਿੰਦੀ ਕਲਰ ਦੇ ਵਿੱਚ ਹੈ ਜੀ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਨੈਕਸਟ ਕਲਰ ਆ ਗਿਆ ਆਪਣਾ ਗ੍ਰੇ, ਲਾਈਟ ਗ੍ਰੇ ਕਲਰ ਹੈ। ਬਹੁਤ ਸੋਹਣੇ ਸੂਟ। ਇਹ ਗ੍ਰੇ ਕਲਰ ਦੇ ਵਿੱਚ ਇਹ ਸ਼ਰਟ ਆ ਗਈ। ਇਹ ਆ ਗਿਆ ਜੀ ਇਸਦਾ ਦੁਪੱਟਾ, ਇਹ ਦੁਪੱਟਾ ਨਾਲ ਮੈਚਿੰਗ ਸੇਮ ਕਲਰ ਦੇ ਵਿੱਚ ਹੀ ਬਾਟਮ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ ਸੂਟ ਦਾ। ਬਹੁਤ ਪਿਆਰਾ ਸੂਟ, ਗ੍ਰੇ ਕਰੀਮ ਵਾਈਟ ਡਾਟਸ ਦੇ ਨਾਲ ਇਹ ਵਾਲਾ ਸੂਟ। ਇਹ ਦੇਖੋ, ਗ੍ਰੇ ਕਲਰ, ਇਹ ਲਾਈਟ ਗ੍ਰੇ ਕਲਰ ਹੈ ਜੀ, ਬੜਾ ਸੋਹਣਾ ਲਾਈਟ ਸੁਰਮੀ ਕਲਰ, ਗ੍ਰੇ ਕਲਰ। 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ 3000 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਯੈਲੋ ਕਲਰ ਹੈ, ਯੈਲੋ ਕਲਰ ਹੈ ਜੀ, ਬੜਾ ਸੋਹਣਾ ਯੈਲੋ ਕਲਰ। ਤੁਸੀਂ ਜਦੋਂ ਤੁਹਾਡੇ ਕੋਲ ਜਾਣਗੇ, ਤੁਸੀਂ ਆਪ ਜੱਜਮੈਂਟ ਕਰ ਲਓਗੇ ਵੀ ਬਹੁਤ ਪਿਆਰੇ ਗਰਮੀਆਂ ਦੇ ਅਕੋਰਡਿੰਗ ਹੀ ਕਲਰ ਹੈ, ਕਿਉਂਕਿ ਕਰੇਬ ਐਵੇਂ ਦੀ ਹੈ, ਕਰੇਬ ਜਿਹੜਾ ਕੱਪੜਾ ਹੁੰਦਾ ਭਖਦਾ ਨਹੀਂ ਹੈਗਾ ਗਰਮੀ ਦੇ ਵਿੱਚ, ਇਹ ਕੂਲ ਰਹਿੰਦਾ ਜੀ, ਲਾਈਟ, ਬਹੁਤ ਜ਼ਿਆਦਾ ਲਾਈਟ, ਜਿਵੇਂ ਐਵੇਂ ਨਹੀਂ ਹੁੰਦਾ ਵੀ ਤਪਦਾ ਜਿਹਾ ਹੋਵੇ ਕੱਪੜਾ, ਉਵੇਂ ਦਾ ਨਹੀਂ ਹੁੰਦਾ। ਇਹ ਆ ਗਈ ਯੈਲੋ ਕਲਰ ਦੇ ਵਿੱਚ ਆਪਣੀ ਸ਼ਰਟ। ਇਹ ਦੁਪੱਟਾ ਹੈ ਜੀ ਇਹਦਾ, ਇਹ ਦੁਪੱਟਾ ਬਹੁਤ ਪਿਆਰਾ ਦੁਪੱਟਾ, ਦੂਰ ਤੋਂ ਵੀ ਤੁਸੀਂ ਦੇਖ ਸਕਦੇ ਹੋ। ਨਾਲ ਸੇਮ ਕਲਰ ਦੀਆਂ ਪਲੇਨ ਬਾਟਮ ਹੈ ਜੀ ਪਿਓਰ ਕਰੇਬ ਦੀ, ਡਾਟਸ ਦੇ ਵਿੱਚ ਪਿਓਰ ਕਰੇਬ ਦੀ ਸ਼ਰਟ ਯੈਲੋ ਕਲਰ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਆ ਰਿਹਾ ਪ੍ਰੋਪਰ, ਬਹੁਤ ਪਿਆਰਾ ਕਲਰ ਹੈ ਯੈਲੋ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ rust colour, orange rust colour ਹੈ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ ਤੇ ਪਿਆਰੇ। ਤੇ ਨੈਕਸਟ ਇਹਦੇ ਵਿੱਚ ਹੈਗਾ ਆਪਣਾ ਬਹੁਤ ਪਿਆਰਾ ਰਸਟ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਇਹਦੇ ਸੂਟ ਦਾ। ਇਹ ਦੁਪੱਟਾ ਹੈ ਜੀ ਇਹਦਾ, ਇਹ ਦੁਪੱਟਾ ਆ ਗਿਆ ਰਸਟ ਕਲਰ ਦਾ, ਨਾਲ ਪਲੇਨ ਬਾਟਮ ਹੈ ਪਿਓਰ ਕਰੇਬ ਦੀ ਉਹ, ਤੇ ਇਹ ਵਾਲੀ ਹੈਗੀ ਹੈ ਸ਼ਰਟ। ਬਹੁਤ ਪਿਆਰਾ ਕਲਰ, ਪਿਓਰ ਕਰੇਬ ਦੇ ਸੂਟ ਹੈ ਜੀ, 3000 ਪ੍ਰਾਈਸ ਦੇ ਨਾਲ। ਇਹ ਰਸਟ ਕਲਰ ਦੇ ਵਿੱਚ ਆ ਗਿਆ। ਨੈਕਸਟ ਕਲਰ ਦਿਖਾਉਂਦੇ ਹਾਂ, ਬੜਾ ਪਿਆਰਾ। ਇਹ ਦੇਖੋ ਪਰਪਲ, ਜਿਵੇਂ ਪਿਆਜੀ ਪਿੰਕ ਕਲਰ ਹੁੰਦਾ, ਅਨੀਅਨ ਪਿੰਕ ਕਲਰ ਕਹਿ ਸਕਦੇ ਹਾਂ ਜੀ ਇਹ ਵਾਲੇ ਕਲਰ ਨੂੰ ਆਪਾਂ। ਵੈਸੇ ਤਾਂ ਪਤਾ ਹੀ ਚੱਲ ਜਾਂਦਾ ਜੀ ਵੀਡੀਓ ਦੇ ਵਿੱਚ ਕਿਹੜਾ ਕਲਰ ਹੈ। ਬਹੁਤ ਸੋਹਣਾ ਕਲਰ, ਇਹ ਤਾਂ ਸਾਰੇ ਹੀ ਸੂਟ ਬਹੁਤ ਪਿਆਰੇ ਆ। ਇਹ ਆ ਗਏ ਆਪਣੀ ਸ਼ਰਟ ਡਾਟਸ ਦੇ ਵਿੱਚ। ਇਹ ਦੁਪੱਟਾ ਹੈ ਜੀ ਇਸਦਾ, ਇਹ ਵਾਲਾ ਪ੍ਰਿੰਟਡ ਦੁਪੱਟਾ ਆ ਜਾਣਾ, ਅਨੀਅਨ ਪਿੰਕ ਕਲਰ ਦੇ ਵਿੱਚ ਆਪਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪਿਓਰ ਕਰੇਬ ਦੀ 3 ਮੀਟਰ ਦੀ ਬਾਟਮ ਨਾਲ, ਤੇ ਨਾਲ ਹੈਗਾ ਇਸਦਾ ਅਨੀਅਨ ਪਿੰਕ ਕਲਰ ਦੇ ਵਿੱਚ ਇਹ ਸ਼ਰਟ ਆ ਗਈ। ਤੇ ਨੈਕਸਟ ਆ ਗਿਆ ਇਸਦਾ ਆਪਣਾ ਗ੍ਰੀਨ ਫਰੋਜ਼ੀ ਕਲਰ, ਜਿਹੜਾ ਘੀਆ ਰੰਗਾ ਕਲਰ ਕਹਿੰਦੇ ਆ ਆਪਾਂ, ਗ੍ਰੀਨ ਫਰੋਜ਼ੀ ਕਲਰ, ਬਹੁਤ ਸੋਹਣਾ ਗ੍ਰੀਨ ਫਰੋਜ਼ੀ ਕਲਰ ਹੈ। ਇਹ ਦੁਪੱਟਾ, ਇੱਥੇ ਤੋਂ ਤੁਸੀਂ ਦੁਪੱਟੇ ਦਾ ਲੈ ਸਕਦੇ ਹੋ ਸਕਰੀਨਸ਼ਾਟ। ਤੇ ਇਹ ਵਾਲਾ ਹੈਗਾ ਇਸਦਾ, ਇਹ ਆ ਗਈ ਸ਼ਰਟ, ਬਹੁਤ ਪਿਆਰਾ ਫਰੋਜ਼ੀ ਗ੍ਰੀਨ ਕਲਰ ਕਹਿੰਦੇ ਆ ਜਿਹੜਾ ਆਪਾਂ ਘੀਆ ਰੰਗਾ ਕਲਰ, ਉਹ ਵਾਲਾ ਕਲਰ ਹੈ ਜੀ। ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਨੈਕਸਟ ਕਲਰ ਹੈਗਾ ਇਹਦੇ ਵਿੱਚ baby pink colour, light proper ਜਿਹੜਾ ਪਿੰਕ, ਬੇਬੀ ਪਿੰਕ ਕਲਰ ਹੈ, ਉਹ ਵਾਲਾ ਕਲਰ ਹੈ ਜੀ।
ਬਹੁਤ ਸੋਹਣੇ ਕਲਰ ਕੰਬੀਨੇਸ਼ਨ ਸੂਟਾਂ ਦੇ। ਤੇ ਇਹ ਹੈਗਾ ਇਸ ਦਾ ਦੁਪੱਟਾ, ਬਹੁਤ ਪਿਆਰਾ ਗ੍ਰੇ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਦੁਪੱਟਾ, ਪਿਓਰ ਕਰੇਪ ਦੀ ਬਾਟਮ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 3000 ਪ੍ਰਾਈਸ ਹੈ ਜੀ, ਬੇਬੀ ਪਿੰਕ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਪੈਰਟ ਗ੍ਰੀਨ ਕਲਰ, ਗ੍ਰੀਨਿਸ਼ ਟੋਨ ਤੇ ਪੈਰਟ ਗ੍ਰੀਨ ਕਲਰ। ਇਹ ਹੈਗਾ ਇਸ ਦਾ ਬਹੁਤ ਸੋਹਣਾ ਬ੍ਰਾਈਟ ਜਿਹਾ ਗ੍ਰੀਨ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਥੋੜਾ ਮਹਿੰਦੀ ਗ੍ਰੀਨ ਸੀਗਾ, ਇਹ ਥੋੜਾ ਜਿਹਾ ਡਿਫਰੈਂਟ ਹੈ ਗ੍ਰੀਨ ਉਹਦੇ ਨਾਲੋਂ। ਬਸ ਥੋੜੀ ਜੱਜਮੈਂਟ ਤੁਸੀਂ ਆਪੇ ਕਰ ਲਿਓ ਕਲਰ ਦੀ। ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਬੜੇ ਪਿਆਰੇ ਪਿਆਰੇ ਕਲਰ ਅੱਜ ਦੇ ਸੂਟਾਂ ਦੇ ਆਪਣੇ। ਡਾਟਸ ਵਾਲੀ ਸ਼ਰਟ ਪਿਓਰ ਕਰੇਪ ਦੇ ਤੇ ਪਿਓਰ ਕਰੇਪ ਦੀ ਬਾਟਮ ਦੇ ਨਾਲ। ਤੇ ਨੈਕਸਟ ਹੈਗਾ ਪਰਪਲ ਕਲਰ। ਪਰਪਲ ਕਲਰ ਦੇ ਵਿੱਚ ਹੈ ਜੀ ਸੂਟ, ਬਹੁਤ ਸੋਹਣਾ ਪਰਪਲ ਕਲਰ, ਨਾਲ ਸ਼ਿਫੋਨ ਦੁਪੱਟਿਆਂ ਦੇ ਨਾਲ। ਬਹੁਤ ਸੋਹਣੇ ਕਲਰ ਹੈ। ਫਰੰਟ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਹੈਗਾ ਇਸ ਦਾ ਦੁਪੱਟਾ, ਦੁਪੱਟੇ ਨਾਲ ਨਾਲ ਪਲੇਨ ਬਾਟਮ ਕਰੇਪ ਦੀ ਤੇ ਡਾਟਸ ਵਾਲੀ ਸ਼ਰਟਸ ਦੇ ਨਾਲ ਆਪਣੇ ਸੂਟ ਅੱਜ ਦੇ। ਇਹ ਵਾਲੇ ਹੈਗੇ ਆ ਡਾਟਸ ਦੇ ਵਿੱਚ ਸੂਟ। ਤੇ ਮੈਂ ਹੁਣ ਕਈਆਂ ਨੂੰ ਹੁੰਦਾ ਵੀ ਡਾਟਸ ਵਾਲੇ ਸੂਟ ਅਸੀਂ ਨਾ ਥੋੜਾ ਜਿਹਾ ਨਹੀਂ ਪਾਉਂਦੇ, ਤਾਂ ਮੰਮੀਆਂ ਨੂੰ ਹੁੰਦਾ ਕਈ ਜਿਵੇਂ ਵੀ ਗਰਲਿਸ਼ ਹੈ ਹਨਾ, ਥੋੜਾ ਜਿਹਾ ਏਜ ਦੇ ਅਕੋਰਡਿੰਗ ਪਾਉਣਾ, ਤਾਂ ਆਪਾਂ ਚੈੱਕ ਵਾਲੇ ਸੂਟ ਵੀ ਲੈ ਕੇ ਆਏ ਆ। ਇਹ ਵੀ ਪਿਓਰ ਕਰੇਪ ਦੇ ਸੂਟ ਹੈ ਜੀ, ਜਿਹੜੇ ਚੈੱਕ ਦੇ ਵਿੱਚ ਹੈ। ਇਹ ਪਿਓਰ ਗ੍ਰੇ ਕਲਰ ਦੇ ਵਿੱਚ ਹੈ, ਬਸ ਇਹਨਾਂ ਦੀ ਚੈੱਕ ਦੀ ਸ਼ਰਟ ਹੈ, ਉਵੇਂ ਹੀ ਹੈ ਜੀ, ਨਾਲ ਪਿਓਰ ਕਰੇਪ ਦੀ ਸ਼ਰਟ ਇਹ ਚੈੱਕ ਦੇ ਵਿੱਚ ਹੈ ਜੀ। ਬਹੁਤ ਸੋਹਣਾ ਗ੍ਰੇ ਕਲਰ। ਪ੍ਰਾਈਸ ਸੇਮ ਰਹਿਣਾ ਸੂਟਾਂ ਦਾ, 3000 ਪ੍ਰਾਈਸ ਦੇ ਨਾਲ। ਇਹ ਸ਼ਰਟ ਆ ਗਈ ਇਹਦੀ, ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ। ਇਹ ਦੁਪੱਟਾ ਹੈ ਜੀ ਇਸ ਦੇ ਨਾਲ ਚਨੌਨ ਦਾ, ਇਹ ਦੁਪੱਟਾ ਆ ਗਿਆ ਬਹੁਤ ਸੋਹਣਾ ਚਨੌਨ ਦੇ ਵਿੱਚ ਤੇ ਚੈੱਕ ਦੇ ਵਿੱਚ ਇਹ ਵਾਲਾ ਸੂਟ। ਬਹੁਤ ਪਿਆਰਾ ਸੂਟ ਹੈ ਚਨੌਨ ਦੁਪੱਟੇ ਦੇ ਨਾਲ। ਪ੍ਰਾਈਸ ਸੇਮ ਰਹਿਣਾ 3000 ਪ੍ਰਾਈਸ ਦੇ ਨਾਲ। ਪਿਓਰ ਕਰੇਪ ਦੀ ਨਾਲ ਬਾਟਮ ਹੈ ਜੀ ਪਲੇਨ ਤੇ ਨਾਲ ਦੁਪੱਟਾ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ colour onion pink colour, same check shirt ਦੇ ਵਿੱਚ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਮੈਂ ਥੋੜਾ ਜਲਦੀ ਜਲਦੀ ਦਿਖਾ ਰਹੀ ਹਾਂ, ਕਿਉਂਕਿ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ ਵੀਡੀਓ।
ਬਹੁਤ ਪਿਆਰਾ ਸੂਟ ਹੈ ਇਹ ਵੀ। ਇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇਹ ਦੇਖੋ, ਇਹ ਸ਼ਰਟ ਆ ਗਈ ਚੈੱਕ ਦੇ ਵਿੱਚ ਤੇ ਇਹ ਹੈਗਾ ਇਸ ਦਾ ਦੁਪੱਟਾ। ਚਨੌਨ ਦੇ ਦੁਪੱਟੇ ਆ ਜੀ ਇਹ ਵਾਲੇ ਚੈੱਕ ਵਾਲੇ ਸੂਟ ਦੇ ਨਾਲ, ਚਨੌਨ ਸ਼ਿਫੋਨ ਦੁਪੱਟੇ ਦੇ ਨਾਲ ਸੂਟ ਆਪਣੇ। 3000 ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ ਇਹਨਾਂ ਦਾ ਅੱਜ ਦਿਆਂ ਦਾ। ਤੇ ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਟੋਨ ਤੇ ਸੂਟ। ਇਹ ਸੇਮ ਚੈੱਕ ਵਾਲੇ ਦੇ ਵਿੱਚ ਹੈ, ਚਨੌਨ ਦੁਪੱਟਿਆਂ ਦੇ ਨਾਲ ਇਹ ਵਾਲੇ ਸੂਟ ਆਪਣੇ। ਇਹ ਸ਼ਰਟ ਹੈ ਤੇ ਇਹ ਹੈਗਾ ਇਸ ਦੇ ਨਾਲ ਦੁਪੱਟਾ ਚਨੌਨ ਦੇ ਵਿੱਚ ਤੇ ਕਰੇਪ ਦੀ ਪਲੇਨ ਬਾਟਮ। ਇਹ ਤਿੰਨ ਸੂਟ ਮੈਂ ਤੁਹਾਨੂੰ ਚੈੱਕ ਦੇ ਵਿੱਚ ਦਿਖਾਏ ਆ, 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.